ਕੀ ਗੱਲ ਮੰਮੀ, ਧੀ ਵੱਲ ਆਉਂਦੇ ਆਉਂਦੇ ਪਿੱਛੇ ਕਿਉਂ ਹੋ ਗਏ ਹੋ?
ਜਦੋਂ ਤੁਸੀਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਕਲਪਦੇ ਹੋ ਨਾ, ਉਦੋਂ ਮੈਨੂੰ ਲੱਗਦਾ ਹੈ ਕਿ ਤੁਸੀਂ ਆਪਣੇ ਪੈਰੀਂ ਕੁਹਾੜੀ ਆਪ ਮਾਰੀ ਹੈ।
ਨਾਲੇ ਤੂੰ ਕਹਿੰਨੀ ਐ ਕਿ ਤੁਸੀਂ ਦੋਨਾਂ ਭਰਾਵਾਂ ਨੇ ਮੇਰੇ ਵਾਸਤੇ ਇੰਨਾ ਕੁਛ ਕੀਤਾ। ਇੱਕ ਗੱਲ ਹੋਰ ਦੇਖ, ਜਦੋਂ ਦੀ ਤੂੰ ਆਈ ਹੈ ਨਾ ਗੁੱਡੀ, ਉਦੋਂ ਦਾ ਆਪਣੇ ਦੋਨਾਂ ਭਰਾਵਾਂ ਵੱਲ ਦੇਖ, ਆਪਾਂ ਵੀ ਤਾਂ ਵੱਧਦੇ ਪਏ ਆ। ਜੇ ਉਹ ਵੱਧਦੇ ਹਿੱਸਿਆਂ ਦੇ ਵਿੱਚੋਂ ਥੋੜਾ ਤੈਨੂੰ ਦੇ ਦੇਵਾਂਗੇ, ਕੁਛ ਘੱਟ ਥੋੜੀ ਚੱਲਾ।
ਆ ਗਈ, ਆ ਗਈ ਰਾਧਿਕਾ, ਆ ਗਈ।
ਬਾ ਕਮਾਲ, ਹੁਸ਼ਿਆਰ, ਭਰਾਵਾਂ ਦੀ ਲਾਡਲੀ, ਮਾਂ ਦੀ ਦੁਲਾਰੀ, ਭਰਜਾਈਆਂ ਦੀ ਪਿਆਰੀ ਕਿਰਨ ਜੀ ਹਾਜ਼ਰ ਹੋ।
ਹਾਂਜੀ, ਇਹ ਕਿਹੜੇ ਟਾਈਮ ਤੇ ਤੁਸੀਂ ਕਚਹਿਰੀ ਲਾਈ ਹੈ? ਇਦਾਂ ਦਾ ਮੈਂ ਕੀ ਗੁਨਾਹ ਕਰਤਾ?
ਗੁਨਾਹ ਨਹੀਂ ਪੁੱਤ, ਤੂੰ ਤਾਂ ਸਾਡੇ ਘਰ ਆ ਕੇ ਨਾ ਅਹਿਸਾਨ ਹੀ ਕੀਤਾ ਹੈ, ਜਿਹੜਾ ਅਸੀਂ ਕਦੇ ਭੁੱਲ ਨਹੀਂ ਸਕਦੇ।
ਮੰਮੀ, ਅਹਿਸਾਨ ਨਾ ਮੈਂ ਨਹੀਂ ਕੀਤਾ, ਤੁਸੀਂ ਮੇਰੇ ਤੇ ਕੀਤਾ। ਮੇਰੀਆਂ ਧੀਆਂ ਨੂੰ ਸਾਂਭ ਕੇ ਤੇ ਮੈਨੂੰ ਸਾਂਭ ਕੇ, ਇਹ ਕਦੇ ਨਹੀਂ ਮੈਂ ਭੁੱਲ ਸਕਦੀ।
ਦੇਖ ਕੁੜੀਏ, ਕਿਹਨੇ ਕਿਹਦੇ ਤੇ ਅਹਿਸਾਨ ਕੀਤਾ ਨਾ, ਐਦਾਂ ਦੀਆਂ ਗੱਲਾਂ ਹੁਣ ਨਾ ਕਰ। ਤੂੰ ਬਸ ਹੁਣ ਨਾ ਇਹ ਦੱਸ, ਤੂੰ ਆਪਣੀ ਲਾਈਫ ਦੇ ਵਿੱਚ ਖੁਸ਼ ਆ? ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੈਗੀ?
ਪਹਿਲਾਂ ਨਾ ਤੁਸੀਂ ਇੱਧਰ ਆ ਕੇ ਬੈਠੋ ਸਾਰੇ। ਤੁਸੀਂ ਮੈਨੂੰ ਅੱਜ ਦੱਸੋ, ਇੰਨੇ ਸਵਾਲ ਜਵਾਬ ਕਿਉਂ ਕਰ ਰਹੇ ਹੋ? ਜਦੋਂ ਦੀ ਮੈਂ ਇੱਥੇ ਆਈ ਆ, ਉਦੋਂ ਮੈਨੂੰ ਭਰਾਵਾਂ ਨੇ ਵੀ ਸਾਂਭਿਆ ਹੋਇਆ ਤੇ ਭਰਜਾਈਆਂ ਨੇ ਵੀ। ਤੁਸੀਂ ਇਹ ਦੱਸੋ, ਅੱਜ ਇਹ ਸਵਾਲ ਜਵਾਬ ਕਿਉਂ ਕਰ ਰਹੇ ਹੋ?
ਕੁਛ ਨਹੀਂ, ਸਾਨੂੰ ਪਤਾ ਲੱਗਾ ਵੀ ਕੱਲ ਤੇਰੇ ਭਰਾਵਾਂ ਨੇ ਨਾ ਤੈਨੂੰ ਘਰ ਲੈ ਕੇ ਦਿੱਤਾ ਹੈ। ਉਹਦੀ ਖੁਸ਼ੀ ਪਿੱਛੇ ਅਸੀਂ ਤੈਨੂੰ ਇੱਥੇ ਬੁਲਾਇਆ। ਤੂੰ ਤਾਂ ਸਾਡੇ ਨਾਲ ਕੋਈ ਗੱਲ ਹੀ ਨਹੀਂ ਕਰਦੀ।
ਮੰਮੀ, ਮੈਂ ਭਰਾਵਾਂ ਤੋਂ ਪਹਿਲਾਂ ਨਾ ਆਪਣੀਆਂ ਦੋਨੋਂ ਭਰਜਾਈਆਂ ਦਾ thank you ਕਰਨਾ ਚਾਹੁੰਦੀ ਹਾਂ, ਕਿਉਂਕਿ ਇਹਨਾਂ ਨੇ ਸ਼ੁਰੂਆਤ ਕੀਤੀ ਤਾਂ ਮੈਨੂੰ ਮੇਰੇ ਭਰਾਵਾਂ ਨੇ ਸਾਂਭ ਲਿਆ।
ਜਾ ਨੀ ਕਮਲੀਏ, ਐਵੇਂ ਮੋਕ ਮਾਰੀ ਜਾਂਦੀ ਆ। ਅੱਜ ਤੂੰ ਜਿੱਥੇ ਵੀ ਖੜੀ ਆ ਨਾ, ਉੱਥੇ ਤੈਨੂੰ ਤੇਰੇ ਭਰਾਵਾਂ ਦਾ thank you ਕਰਨਾ ਬਣਦਾ, ਭਰਜਾਈਆਂ ਦਾ ਨਹੀਂ।
ਕਿਉਂ ਭਾਬੀ? ਜਦੋਂ ਮੈਂ ਇੱਥੇ ਦੁਬਾਰਾ ਆਈ ਆ, ਉਦੋਂ ਮੈਨੂੰ ਕਿਹਨੇ ਸਾਂਭਿਆ ਤੇ ਮੇਰੇ ਬੱਚਿਆਂ ਨੂੰ ਕਿਹਨੇ ਸਾਂਭਿਆ? ਤੁਸੀਂ ਦੋਨਾਂ ਨੇ ਸਾਂਭਿਆ। ਜੇ ਤੁਸੀਂ ਦੋਨੋਂ ਇੱਕਾ ਕਰ ਲੈਂਦੀਆਂ ਕਿ ਕਿਰਨ ਨੂੰ ਇੱਥੇ ਨਹੀਂ ਰੱਖਣਾ, ਤੇ ਮੈਂ ਇੱਥੇ ਰਹਿ ਲੈਂਦੀ? ਕਦੇ ਵੀ ਨਹੀਂ।
ਗੱਲ ਤਾਂ ਨਾ ਕਿਰਨ ਦੀ ਹਰਦੀਪ ਤੇ ਰਾਧਿਕਾ ਸਹੀ ਏ। ਜਦੋਂ ਨਨਾਣਾ ਸਹੁਰਿਓਂ ਟੁੱਟ ਕੇ ਆਂਦੀਆਂ ਨਾ, ਤੇ ਉਹਨਾਂ ਨੂੰ ਸਾਂਭਣ ਵਾਲੀਆਂ ਭਰਜਾਈਆਂ ਹੀ ਹੁੰਦੀਆਂ ਨੇ, ਕਿਉਂਕਿ ਫਿਰ ਉਹ ਨਾ ਭਰਜਾਈਆਂ ਦੇ ਹੀ ਹੱਥ ਹੁੰਦਾ ਹੈ ਵੀ ਨਨਾਣ ਨੂੰ ਪੇਕੇ ਰੱਖਣਾ ਹੈ ਕਿ ਕੱਢਣਾ ਹੈ।
ਮੰਮੀ, ਅਸੀਂ ਕੌਣ ਹੁੰਨੀ ਆ ਇਹ ਵਾਲਾ ਫੈਸਲਾ ਲੈਣ ਲਈ ਕਿ ਕਿਰਨ ਇੱਥੇ ਰਹਿਣੀ ਚਾਹੀਦੀ ਹੈ ਕਿ ਨਹੀਂ ਰਹਿਣੀ ਚਾਹੀਦੀ? ਇਹਦੇ ਨਾਲ ਹੀ ਸਗੋਂ ਸਾਡੇ ਸਾਰੇ ਰਿਸ਼ਤੇ ਬਣੇ ਹੋਏ ਨੇ।
ਭਾਬੀ, ਹਰ ਇੱਕ ਭਰਾ ਦਾ ਨਾ ਵਿਆਹ ਤੋਂ ਬਾਅਦ ਨਾ ਆਪਣੀ ਜਨਾਨੀ ਨਾਲ ਗੂੜ੍ਹਾ ਰਿਸ਼ਤਾ ਹੁੰਦਾ, ਭੈਣਾਂ ਨਾਲ ਨਹੀਂ। ਭਾਬੀ, ਜੇ ਮੇਰੀ ਉਜੜੀ ਹੋਈ ਜ਼ਿੰਦਗੀ ਨੂੰ ਮੇਰੇ ਭਰਾਵਾਂ ਨੇ ਜੋੜਿਆ ਨਾ, ਸਭ ਤੋਂ ਵੱਡੀ ਸਪੋਰਟ ਨਾ ਤੁਹਾਡੀ ਦੋਨਾਂ ਦੀ ਸੀ। ਤੁਸੀਂ ਵੀ ਤਾਂ ਰਮਨ ਵੀਰੇ ਨੂੰ ਕਹਿ ਹੀ ਸਕਦੇ ਸੀ, ਤੂੰ ਆਪਣੀ ਭੈਣ ਨੂੰ ਕਿਉਂ ਦੇਖ ਰਿਹਾ, ਕਿ ਆਪਣਾ ਪਹਿਲਾਂ ਪਰਿਵਾਰ ਦੇਖ। ਕਿਉਂ ਨਹੀਂ ਕਿਹਾ ਤੁਸੀਂ?
ਤੁਸੀਂ ਵੀ ਤਾਂ ਆਪਣੇ ਘਰ ਵਾਲੇ ਨੂੰ ਕਹਿ ਹੀ ਸਕਦੇ ਸੀ ਕਿ ਘਰ ਦਾ ਛੋਟਾ ਹੈ, ਤੂੰ ਪਹਿਲਾਂ ਆਪਣੇ ਬਾਰੇ ਸੋਚ, ਭੈਣ ਦੇ ਪੱਲੇ ਕਿਉਂ ਪਾਉਣ ਲੱਗਾ ਮਕਾਨ?
ਕੀ ਗੱਲ, ਦੋਨੋਂ ਜਣੀਆਂ ਸੁੰਨ ਹੋ ਕੇ ਬਹਿ ਗਈਆਂ ਹੋ? ਦੋ ਮੇਰੀ ਧੀ ਨੂੰ ਜਵਾਬ।
ਮੰਮੀ, ਅਸੀਂ ਕੌਣ ਹੁੰਨੀਆਂ ਭੈਣ ਭਰਾ ਨੂੰ ਆਪਸ 'ਚ ਮਿਲਣ ਵਰਤਣ ਤੋਂ ਰੋਕਣ ਵਾਲੀਆਂ? ਜਿਹੜੇ ਇੱਕੋ ਹੀ ਕੁੱਖ ਹੋਏ ਨੇ ਤੇ ਇੱਕੋ ਹੀ ਘਰ 'ਚ ਪਲੇ ਨੇ, ਅਸੀਂ ਬਗਾਨੀਆਂ ਕਿੱਦਾਂ ਰੋਕ ਸਕਦੀਆਂ ਉਹਨਾਂ ਨੂੰ?
ਕਿਰਨ, ਤੈਂ ਤਾਂ ਅੱਜ ਤੱਕ ਕਦੀ ਨਹੀਂ ਸਾਨੂੰ ਕਿਹਾ ਕਿ ਭਾਬੀ ਤੁਸੀਂ ਆਪਦੇ ਪੇਕੇ ਨਾ ਜਾਓ, ਆਪਦੇ ਭੈਣ ਭਰਾਵਾਂ ਨਾਲ ਨਾ ਵਰਤੋ, ਤੇ ਅਸੀਂ ਕੌਣ ਹੁੰਨੇ ਆ ਤੈਨੂੰ ਰੋਕਣ ਵਾਲੇ? ਮੰਮੀ, ਜੇ ਅਸੀਂ ਆਪਣੀ ਨਨਾਣ ਨੂੰ ਸਾਂਭਾਂਗੀਆਂ ਤੇ ਆਪਣਾ ਸਹੁਰਾ ਘਰ ਸਾਂਭਾਂਗੀਆਂ, ਤਾਂ ਹੀ ਸਾਡੀਆਂ ਭਰਜਾਈਆਂ ਪੇਕਾ ਘਰ ਸਾਂਭਣਗੀਆਂ ਪਿੱਛੇ। ਦੇਖੋ ਦੇਖ ਰੀਤ ਚੱਲਦੀ ਆ।
ਹਾਂ ਕਿਰਨ, ਹੁਣ ਤੂੰ ਸੁੰਨ ਹੋ ਗਈ ਏ, ਦੇ ਜਵਾਬ ਆਪਣੀਆਂ ਭਰਜਾਈਆਂ ਨੂੰ।
ਹੁਣ ਮੈਂ ਕੀ ਬੋਲਾਂ, ਮੇਰੇ ਕੋਲ ਕੁਝ ਵਰਡ ਹੀ ਨਹੀਂ ਹੈਗੇ ਬੋਲਣ ਨੂੰ। ਬਸ ਇਹ ਸਮਝ ਲਓ, ਕਦੇ ਵੀ ਮੈਂ ਆਪਣੇ ਭਰਾਵਾਂ ਦਾ ਤੇ ਆਪਣੀਆਂ ਭਰਜਾਈਆਂ ਦਾ ਦੇਣਾ ਨਹੀਂ ਦੇ ਸਕਦੀ। ਭਾਬੀ, ਇੱਕ ਗੱਲ ਕਵਾਂ, ਗੁੱਸਾ ਨਾ ਕਰਿਓ, ਤੁਹਾਡਾ ਸਾਰਿਆਂ ਤੇ ਨਾ ਮੇਰੇ ਤੇ ਬਹੁਤ ਵੱਡਾ ਅਹਿਸਾਨ ਹੈ ਤੇ ਇਹ ਬੰਦੇ ਦਾ ਮੇਰੇ ਤੇ ਡਬਲ ਅਹਿਸਾਨ ਹੈ।
ਨਾ ਮੈਂ ਇਹੋ ਜਿਹਾ ਕੀ ਕਰਤਾ ਜਿਹੜਾ ਤੂੰ ਹੁਣ ਇੱਥੇ ਬਹਿ ਕੇ ਦੱਸੀ ਜੰਨੀ ਆ ਵੀ ਡਬਲ ਅਹਿਸਾਨ ਕੀਤਾ ਮੇਰੇ ਤੇ?
ਭਾਬੀ, ਤੁਸੀਂ ਨਾ ਮੇਰੀਆਂ ਧੀਆਂ ਸਾਂਭੀਆਂ, ਇਹ ਅਹਿਸਾਨ ਹੈ ਤੁਹਾਡਾ ਮੇਰੇ ਤੇ। ਜੇ ਤੁਸੀਂ ਮੇਰੀਆਂ ਕੁੜੀਆਂ ਨਾ ਸਾਂਭਦੇ, ਫਿਰ ਮੇਰੀ ਲਾਈਫ ਕਿੱਦਾਂ ਸੈੱਟ ਹੋਣੀ ਸੀ? ਜੇ ਮੈਂ ਬਾਹਰ ਵੀ ਜੌਬ ਕਰਦੀ ਨਾ, ਮੈਨੂੰ ਕੁੜੀਆਂ ਦੀ ਟੈਨਸ਼ਨ ਖਾਈ ਜਾਣੀ ਸੀ। ਹੁਣ ਮੈਂ ਭਰਾਵਾਂ ਨਾਲ ਕੰਮ ਕਰਦੀ ਹਾਂ, ਮੈਨੂੰ ਕੋਈ ਟੈਨਸ਼ਨ ਹੀ ਨਹੀਂ। ਮੈਨੂੰ ਇੰਨਾ ਪਤਾ ਉਹ ਆਪਣੇ ਘਰੇ ਸੇਫ ਨੇ।
ਹਰਦੀਪ ਦੀਦੀ, ਇਹ ਮੈਨੂੰ ਲੱਗਦਾ ਕੱਲ ਜਦੋਂ ਆਪਦਾ ਘਰ ਦੇਖ ਕੇ ਆਈ ਨਾ, ਇਹਦੇ ਦਿਮਾਗ 'ਚ ਨਾ ਕੋਈ ਫਰਕ ਫੁਰਕ ਪੈ ਗਿਆ। ਭੈਣੇ, ਅਸੀਂ ਨਾ ਤੇਰੇ ਤੇ ਕੋਈ ਅਹਿਸਾਨ ਨਹੀਂ ਕੀਤਾ, ਨਾਲੇ ਸਹੁਰੇ ਘਰ 'ਚ ਰਹਿ ਕੇ ਜੋ ਭਰਜਾਈਆਂ ਵੱਲੋਂ ਸਾਡਾ ਬਣਦਾ ਸੀ ਨਾ, ਅਸੀਂ ਤਾਂ ਉਹ ਫਰਜ਼ ਨਿਭਾਇਆ।
ਭਾਬੀ, ਇਹ ਵੀ ਫਰਜ਼ ਨਾ ਕੋਈ ਕੋਈ ਨਿਭਾ ਸਕਦਾ, ਹਰੇਕ ਭਰਜਾਈ ਦੇ ਨਾ ਵੱਸ 'ਚ ਨਹੀਂ ਹੈਗਾ।
ਦੇਖ ਕਿਰਨ, ਖੂਨ ਦੇ ਰਿਸ਼ਤੇ ਨਾ ਖੂਨ ਦੇ ਰਹਿਣੇ ਆ ਤੇ ਭੈਣ ਭਰਾਵਾਂ ਦੇ ਰਿਸ਼ਤੇ ਭੈਣ ਭਰਾਵਾਂ ਦੇ ਰਹਿਣੇ ਆ। ਇਹਨੂੰ ਨਾ ਤਾਂ ਕੋਈ ਅਲੱਗ ਕਰ ਸਕਿਆ ਤੇ ਨਾ ਇਹ ਹੋਣੇ ਆ। ਮੰਮੀ, ਜਿਹੜੇ ਰਿਸ਼ਤੇ ਸ਼ੁਰੂ ਤੋਂ ਨਾ ਇੱਕ ਦੂਜੇ ਦਾ ਸਹਾਰਾ ਬਣਦੇ ਆਏ ਨੇ, ਉਹਨਾਂ ਨੂੰ ਕੋਈ ਤੀਜਾ ਬੰਦਾ ਕਿੱਦਾਂ ਤੋੜ ਦੂਗਾ?
ਤੁਹਾਡਾ ਦੋਨਾਂ ਦਾ ਵੀ ਨਾ ਧੰਨਵਾਦ। ਜੇ ਅੱਜ ਮੇਰੀ ਕੁੜੀ ਖੁਸ਼ ਹੈ ਨਾ, ਤੇ ਉਹ ਤੁਹਾਡੀ ਵਜ੍ਹਾ ਨਾਲ, ਤੇ ਉਹਦੇ ਬੱਚਿਆਂ ਦੇ ਚਿਹਰੇ ਤੇ ਜਿਹੜੀ ਹਾਸੀ ਏ ਉਹ ਵੀ ਤੁਹਾਡੀ ਵਜ੍ਹਾ ਨਾਲ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ।
ਬਸ ਠੀਕ ਹੈ, ਹੁਣ ਹੋ ਗਿਆ ਤੁਹਾਡਾ ਤਿੰਨਾਂ ਦਾ thank you thank you. ਸ਼ਾਮੀ ਨਾ ਕੁਝ ਮੈਂ ਮਿੱਠਾ ਲੈ ਕੇ ਆਵਾਂਗੀ ਤੇ ਖਾ ਲਿਓ। ਹੁਣ ਮੈਂ ਚੱਲੀ ਆਫਿਸ, ਲੇਟ ਹੋ ਰਹੀ ਹਾਂ।
ਹੁਣ ਨਾ ਪੁਰਾਣੀਆਂ ਗੱਲਾਂ ਸਾਰੀਆਂ ਭੁੱਲ ਗਈ ਏ ਤੇ ਹੁਣ ਨਾ ਵਿਆਹ ਨੂੰ ਵੀ ਮੰਨ ਜੂਗੀ। ਚੱਲ ਹਰਦੀਪ, ਪਾਈਏ ਕਾਰਵਾਈ।
ਮੰਮੀ, ਆਏ ਨੇ ਦੋ ਕੁ ਰਿਸ਼ਤੇ, ਆਪਾਂ ਜਾ ਕੇ ਨਾ ਪਹਿਲਾਂ ਨਿਗਾਹ ਮਾਰੀਏ, ਜੇ ਆਪਾਂ ਨੂੰ ਮੁੰਡਾ ਪਸੰਦ ਹੋਇਆ ਤਾਂ ਹੀ ਅੱਗੇ ਜਾ ਕੇ ਕਿਰਨ ਨਾਲ ਗੱਲ ਕਰਾਂਗੇ ਆਪਾਂ।
ਚੱਲ ਫਿਰ ਏਦਾਂ ਕਰੀ, ਤੂੰ ਲੈ ਲਈ ਟਾਈਮ ਤੇ ਆਪਾਂ ਤਿੰਨੋਂ ਜਾ ਕੇ ਨਾ ਗੇੜਾ ਮਾਰ ਆਵਾਂਗੀਆਂ ਤੇ ਨਾਲ ਰਮਨ ਨੂੰ ਲੈ ਲਾਂਗੀਆਂ।
ਚੱਲ ਗੁੱਡੀ, ਚਲੀਏ ਆਪਾਂ।
ਜਿਸ ਘਰ ਦੇ ਵਿੱਚ ਨਾ ਚੰਗੀਆਂ ਨੂੰਹਾਂ ਤੇ ਚੰਗੀਆਂ ਧੀਆਂ ਹੋਣ, ਤੇ ਉਸ ਘਰ ਦੇ ਵਿੱਚੋਂ ਖੁਸ਼ੀਆਂ ਕਦੇ ਨਹੀਂ ਜਾ ਸਕਦੀਆਂ।
ਦੋ ਦਿਨ ਹੋ ਗਏ ਮੈਨੂੰ ਇੱਥੇ ਆਈ ਨੂੰ, ਕਿਰਨ ਤੇ ਮੇਰਾ ਫੋਨ ਹੀ ਨਹੀਂ ਚੱਕਦੀ ਪਈ। ਜੇ ਮੈਸੇਜ ਕਰਦੀ ਹਾਂ ਤੇ ਸੀਨ ਕਰਕੇ ਛੱਡ ਦਿੰਦੀ ਹੈ। ਸਮਝ ਨਹੀਂ ਆਉਂਦੀ ਪਈ ਕਰਾਂ ਤੇ ਕੀ ਕਰਾਂ। ਜੇ ਬਿਨਾਂ ਕੀਤੇ ਫੋਨ ਘਰ ਚਲੀ ਜਾਂਦੀ ਹਾਂ ਤੇ ਜੇ ਉਹ ਮੈਨੂੰ ਘਰ ਗਈ ਨੂੰ ਬਾਹਰ ਕੱਢ ਦੇਣਗੇ, ਫਿਰ ਕੀ ਕਰਾਂ? ਜੇ ਮੈਂ ਕਿਰਨ ਕੋਲ ਜਾਵਾਂਗੀ, ਉਹਨੂੰ ਮਨੀ ਬਾਰੇ ਦੱਸਾਂਗੀ, ਤਾਂ ਹੀ ਗੱਲ ਅੱਗੇ ਤੁਰੂਗੀ। ਮਾਸੀ ਨੂੰ ਤਾਂ ਮੈਂ ਕਹਿ ਬੈਠੀ ਹਾਂ ਕਿ ਮੈਂ ਮਨੀ ਵਾਸਤੇ ਕੁੜੀ ਵੇਖ ਰੱਖੀ ਹੈ। ਜੇ ਕਿਰਨ ਹੀ ਨਾ ਮੰਨੀ ਤੇ ਮੈਂ ਮਾਸੀ ਨੂੰ ਕੀ ਜਵਾਬ ਦੇਵਾਂਗੀ?
ਕਿੱਦਾਂ ਭਾਬੀ, ਇਕੱਲੇ ਹੀ ਗੱਲਾਂ ਕਰੀ ਜਾ ਰਹੇ ਹੋ?
ਮੇਰੀ ਛੱਡ, ਤੂੰ ਸੁਣਾ, ਆ ਗਈ ਕਾਲਜ ਤੋਂ?
ਹਾਂਜੀ ਹਾਂਜੀ ਭਾਬੀ, ਆ ਗਈ ਹਾਂ। ਹੁਣ ਇਹ ਨਾ ਕਿਹੋ ਕਿ ਮੈਂ ਤੁਹਾਡੇ ਲਈ ਪਾਣੀ ਲੈ ਕੇ ਆ ਰਹੀ। ਮੈਂ ਨਾ ਬਾਹਰੋਂ ਜੂਸ ਪੀ ਆਈ ਹਾਂ। ਤੁਸੀਂ ਮੇਰੀ ਛੱਡੋ, ਤੁਸੀਂ ਕੀ ਇਕੱਲੇ ਗੱਲਾਂ ਕਰੀ ਜਾ ਰਹੇ ਹੋ?
ਕੁਛ ਨਹੀਂ ਸਿੰਮੀ, ਇੱਕ ਨਾ ਕੁੜੀ ਹੈਗੀ ਹੈ ਕਿਰਨ, ਤੇ ਉਹ ਨਾ ਮੇਰਾ ਫੋਨ ਵੀ ਨਹੀਂ ਚੱਕਦੀ ਪਈ, ਤੇ ਉਹਦੇ ਨਾਲ ਮੈਂ ਗੱਲ ਕਰਨੀ ਹੈ, ਸਮਝ ਨਹੀਂ ਆ ਰਹੀ ਕਿੱਦਾਂ ਮਿਲਾਂ ਉਹਨੂੰ।
ਭਾਬੀ, ਤੁਹਾਨੂੰ ਉਹਨਾਂ ਦਾ ਘਰ ਨਹੀਂ ਪਤਾ? ਸਿੱਧਾ ਘਰ ਹੀ ਚਲੇ ਜਾਓ। ਨਾਲੇ ਵੈਸੇ ਕੁੜੀ ਹੈਗੀ ਕੌਣ ਆ? ਕੀ ਰਿਸ਼ਤਾ ਤੁਹਾਡਾ ਉਹਦੇ ਨਾਲ?
ਕੋਈ ਨਾ, ਟਾਈਮ ਆਉਣ ਤੇ ਦੱਸ ਦਾਂਗੀ ਕਿ ਮੇਰਾ ਉਹਦੇ ਨਾਲ ਕੀ ਰਿਸ਼ਤਾ ਵੈ। ਪਰ ਇੱਕ ਗੱਲ ਸਮਝ ਲੈ, ਜੇ ਉਹ ਕੁੜੀ ਤੁਹਾਡੇ ਘਰ ਆ ਜਾਏ ਨਾ ਤੇ ਤੁਹਾਡੀਆਂ ਤੇ ਮਨੀ ਦੀਆਂ ਲਹਿਰਾਂ ਬਹਿਰਾਂ ਹੋ ਜਾਣ।
ਦੇਖੋ ਭਾਬੀ, ਅੱਜ ਦੇ ਟਾਈਮ 'ਚ ਇੱਕ ਰਿਸ਼ਤੇਦਾਰ ਦੂਸਰੇ ਰਿਸ਼ਤੇਦਾਰ ਦਾ ਕਿੱਥੇ ਚੰਗਾ ਸੋਚਦਾ। ਅਗਰ ਤੁਸੀਂ ਮੇਰੇ ਭਰਾ ਬਾਰੇ ਕੁਝ ਸੋਚਿਆ ਤਾਂ ਚੰਗਾ ਹੀ ਸੋਚਿਆ ਹੋਣਾ।
ਦੇਖ ਭੈਣ, ਜੇ ਮਨੀ ਨੂੰ ਕੋਈ ਧੋਖਾ ਦੇ ਗਿਆ ਤੇ ਉਹ ਵਿਚਾਰਾ ਕਿਉਂ ਕੁੱਟ-ਕੁੱਟ ਕੇ ਜੀਵੀ ਜਾਵੇ? ਉਹਨੂੰ ਵੀ ਚੰਗੀ ਜ਼ਿੰਦਗੀ ਜੀਣ ਦਾ ਹੱਕ ਹੈ।
ਮੈਂ ਤਾਂ ਆਪ ਆਪਣੇ ਭਰਾ ਨੂੰ ਕਿਹਾ, ਜੇ ਤੈਨੂੰ ਕੋਈ ਕੁੜੀ ਪਸੰਦ ਹੈ ਤੇ ਸਾਨੂੰ ਦੱਸ ਦੇ, ਅਸੀਂ ਉਹਦੇ ਘਰੇ ਜਾ ਕੇ ਉਹਦੇ ਪਤਾ ਕਰਕੇ ਤੇਰਾ ਰਿਸ਼ਤਾ ਕਰ ਦਿੰਨੇ ਆ।
ਕੋਈ ਗੱਲ ਨਹੀਂ ਸਿੰਮੀ, ਜਿਹੜੀ ਕੁੜੀ ਮੈਂ ਮਨੀ ਵਾਸਤੇ ਦੇਖੀ ਹੈ ਨਾ, ਉਹਨੇ ਮਨੀ ਦੇ ਨਾ ਸਾਰੇ ਦੁੱਖ ਭੁਲਾ ਦੇਣੇ ਆ ਅਗਲੇ ਪਿਛਲੇ।
ਮੈਨੂੰ ਲੱਗਦਾ ਕੁੜੀ ਤਾਂ ਕੋਈ ਖਾਸ ਹੀ ਹੈ ਜਿਹਦੀਆਂ ਇੰਨੀਆਂ ਚਰਚਾ ਹੋ ਰਹੀਆਂ। ਚਲੋ, ਜੇ ਕੋਈ ਹੈ ਤਾਂ ਮੈਨੂੰ ਫੋਟੋ ਤਾਂ ਦਿਖਾ ਦਿਓ, ਮੈਂ ਤਾਂ ਦੇਖਾਂ ਮੇਰੇ ਭਰਾ ਨਾਲ ਜੱਚਦੀ ਵੀ ਹੈ ਕਿ ਨਹੀਂ।
ਸਿੰਮੀ, ਕੁੜੀ ਤੇ ਨਾ ਪੂਰੀ ਹੂਰ ਭਰੀ ਹੈ। ਮੈਨੂੰ ਤਾਂ ਐਦਾਂ ਲੱਗਦਾ ਜੇ ਉਹ ਇਸ ਦੁਨੀਆ ਤੇ ਆਈ ਹੈ ਨਾ ਤੇ ਮਨੀ ਵਾਸਤੇ ਹੀ ਆਈ ਹੈ।
ਭਾਬੀ, ਪਲੀਜ਼ ਮੈਨੂੰ ਫੋਟੋ ਦਿਖਾ ਦਿਓ। ਜੇ ਮੈਂ ਫੋਟੋ ਦੇਖ ਲੂੰਗੀ ਨਾ, ਮੈਨੂੰ ਚੈਨ ਜਿਹਾ ਆ ਜਾਊਗਾ।
ਚੱਲ ਨੀ ਚੱਲ, ਤੈਨੂੰ ਤਾਂ ਮੈਂ ਬਿਲਕੁਲ ਨਾ ਦੱਸਾਂ, ਤੇਰੇ ਢਿੱਡ 'ਚ ਕਿਹੜਾ ਗੱਲ ਪਚਣੀ ਹੈ? ਤੂੰ ਤਾਂ ਜਾ ਕੇ ਮਾਸੀ ਜੀ ਨਾਲ ਗੱਲ ਕਰ ਦੇਣੀ ਹੈ। ਮੈਨੂੰ ਨਾ ਪਹਿਲੇ ਉਧਰੋਂ ਕੁੜੀ ਵੱਲੋਂ ਗੱਲ ਪੱਕੀ ਕਰ ਲੈਣ ਦੇ, ਫਿਰ ਮੈਂ ਆਪੇ ਮਾਸੀ ਜੀ ਨਾਲ ਕਰਾਂਗੀ। ਆਪਣਾ ਮੁੰਡਾ ਭਾਵੇਂ ਵਿਆਹ ਵਾਸਤੇ ਰਾਜੀ ਹੈ, ਪਰ ਮੈਨੂੰ ਇਹ ਨਹੀਂ ਪਤਾ ਨਾ ਕਿ ਕੁੜੀ ਵਾਲੇ ਵੀ ਕੁੜੀ ਦਾ ਵਿਆਹ ਕਰਨ 'ਚ ਤਿਆਰ ਨੇ ਕਿ ਨਹੀਂ।
ਚਲੋ ਭਾਬੀ, ਫਿਰ ਇੱਦਾਂ ਕਰੋ, ਤੁਸੀਂ ਕੁੜੀ ਦੇ ਘਰ ਜਾਣਾ ਨਾ ਤਾਂ ਮੈਨੂੰ ਨਾਲ ਹੀ ਲੈ ਚੱਲਿਓ, ਮੈਂ ਬਹਾਨੇ ਸਿਰ ਕੁੜੀ ਤਾਂ ਦੇਖ ਲਾਂਗੀ।
ਜਾ ਨੀ, ਤੂੰ ਤੇ ਬੜੀ ਚਲਾਕ ਬਣਦੀ ਪਈ ਐ। ਮੈਂ ਤਾਂ ਤੈਨੂੰ ਕੁੜੀ ਦੀ ਫੋਟੋ ਨਹੀਂ ਵਿਖਾਉਂਦੀ ਪਈ ਤੇ ਤੂੰ ਕੁੜੀ ਵਾਲੇ ਦੇ ਘਰ ਜਾਣ ਨੂੰ ਤਿਆਰ ਹੈ ਮੇਰੇ ਨਾਲ।
ਭਾਬੀ, ਭਰਾ ਦੇ ਵਿਆਹ ਦਾ ਚਾਅ ਨਾ ਭੈਣਾਂ ਨੂੰ ਹੀ ਸਭ ਤੋਂ ਜ਼ਿਆਦਾ ਹੁੰਦਾ, ਔਰ ਜਿਹੜੇ ਹਾਲਾਤਾਂ 'ਚ ਉਹਨੂੰ ਮੈਂ ਦੇਖਿਆ ਨਾ, ਉਹ ਮੈਂ ਹੀ ਜਾਣਦੀ ਹਾਂ। ਹੁਣ ਜਿਹੜੇ ਮੇਰੇ ਭਰਾ ਤੇ ਚੰਗਾ ਟਾਈਮ ਆਊਗਾ, ਉਹ ਵੀ ਮੈਂ ਹੀ ਦੇਖਣਾ।
ਸਿੰਮੀ, ਮੈਂ ਤੇਰੀ ਫੀਲਿੰਗ ਨੂੰ ਸਮਝਦੀ ਹਾਂ, ਪਹਿਲੇ ਮੈਨੂੰ ਉਧਰ ਗੱਲ ਕਰ ਲੈਣ ਦੇ।
ਜੇ ਤੁਸੀਂ ਸ਼ੋਰ ਹੋ ਨਾ ਕਿ ਉਹ ਕੁੜੀ ਮੇਰੇ ਭਰਾ ਲਈ ਹੀ ਬਣੀ ਹੈ, ਤੇ ਹੁਣ ਉਹਦਾ ਰਿਸ਼ਤਾ ਵੀ ਤੁਸੀਂ ਹੀ ਕਰਾਉਣਾ, ਮੈਨੂੰ ਤੁਹਾਡੇ ਤੇ ਬਹੁਤ ਉਮੀਦਾਂ ਨੇ। ਭਾਬੀ, ਮੈਨੂੰ ਕੁੜੀ ਬਾਰੇ ਕੁਝ ਦੱਸੋ ਤਾਂ ਸਹੀ, ਉਹ ਹੈ ਕੌਣ, ਕਿੱਥੇ ਰਹਿੰਦੀ ਹੈ ਔਰ ਕੀ ਕਰਦੀ ਹੈ?
ਸਿੰਮੀ, ਤੂੰ ਅੱਜ ਹੀ ਸਾਰਾ ਕੁਝ ਕਿਉਂ ਪੁੱਛੀ ਜਾਣਾ ਹੈ? ਕਿਉਂ ਇੰਨੀ ਕਾਹਲੀ ਪੈ ਗਈ ਹੈ? ਥੋੜਾ ਸਬਰ ਰੱਖ, ਕਹਿੰਦੇ ਆ ਨਾ ਕਾਹਲੀ ਅੱਗੇ ਟੋਏ।
ਚਲੋ ਕੋਈ ਨਾ ਭਾਬੀ, ਜਦੋਂ ਤੁਸੀਂ ਕੁੜੀ ਬਾਰੇ ਕੁਝ ਦੱਸਣਾ ਹੋਇਆ ਦੱਸ ਦਿਓ। ਕੱਲ ਰੱਖੜੀ ਸੀ, ਤੁਸੀਂ ਆਪਣੇ ਪੇਕੇ ਨਹੀਂ ਗਏ?
ਜੈਸਮੀਨ, ਤੈਨੂੰ ਪਤਾ ਹੈ ਨਾ ਤੇਰੀ ਮਾਂ ਤੇਰੇ ਤੋਂ ਨਹੀਂ ਖੁਸ਼, ਤੇ ਫਿਰ ਤੈਨੂੰ ਨਾ ਆਪਣਾ ਫੈਸਲਾ ਲੈ ਲੈਣਾ ਚਾਹੀਦਾ।
ਭਾਬੀ, ਤੁਹਾਨੂੰ ਕੀ ਹੋ ਗਿਆ? ਪੇਕਿਆਂ ਦਾ ਨਾਮ ਲਿਆ, ਤੁਸੀਂ ਸਾਇਲੈਂਟ ਹੀ ਹੋ ਗਏ।
ਸਿੰਮੀ, ਅੱਜ ਨਾ ਮੇਰਾ ਮੂਡ ਨਹੀਂ ਹੈਗਾ, ਫੇਰ ਕਿਸ ਦਿਨ ਦੱਸਾਂਗੀ।
ਭਾਬੀ ਨੂੰ ਕੀ ਹੋ ਗਿਆ? ਮੈਂ ਕੁਝ ਗਲਤ ਤੇ ਨਹੀਂ ਪੁੱਛ ਲਿਆ ਨਾ?
ਲਵਪ੍ਰੀਤ, ਆ ਜਾ ਬਾਹਰ, ਅੰਦਰ ਹੀ ਰਹਿ ਗਈ।
ਹਾਂਜੀ ਮੰਮੀ, ਆਹ ਦੇਖੋ, ਮੈਨੂੰ ਸੂਟ ਨਾ ਪੂਰਾ ਫਿੱਟ ਆਇਆ। ਪਰ ਮੰਮੀ, ਤੁਹਾਡੀ ਆਹ ਗੱਲ ਗਲਤ ਆ, ਤੁਸੀਂ ਕਹਿ ਕਹਿ ਕੇ ਨਾ ਮੈਨੂੰ ਭਾਬੀ ਦਾ ਸੂਟ ਪਵਾ ਦਿੱਤਾ। ਐਵੇਂ ਭਾਬੀ ਆਊਗੀ ਤੇ ਮੈਨੂੰ ਬੋਲੂਗੀ। ਅੱਗੇ ਤੁਹਾਨੂੰ ਪਤਾ ਕਿ ਇੰਨਾ ਕੁਝ ਵਿਗੜਿਆ ਪਿਆ ਵਾ।
ਲਵਪ੍ਰੀਤ, ਤੂੰ ਸਵੇਰ ਦੀ ਐਵੇਂ ਡਰੀ ਜਾਨੀ ਐ ਕਿ ਭਰਾ ਕੀ ਕਹੂਗਾ ਤੇ ਭਰਜਾਈ ਕੀ ਕਹੂਗੀ। ਜੇ ਐਡਾ ਹੀ ਤੈਨੂੰ ਡਰ ਸੀ ਤੇ ਕਿਉਂ ਮਾੜੇ ਕੰਮ ਕਰਦੀ ਸੀ?
ਮੰਮੀ, ਵੈਸੇ ਨਾ ਤੁਹਾਡੀ ਆਹ ਗੱਲ ਸਹੀ ਆ, ਇੱਕ ਪਾਸੇ ਮੈਨੂੰ ਮਾਫ ਵੀ ਕਰੀ ਜਾਂਦੇ ਹੋ ਤੇ ਦੂਜੇ ਪਾਸੇ ਮੈਨੂੰ ਸੁਣਾਈ ਵੀ ਜਾਂਦੇ ਹੋ।
ਲਵਪ੍ਰੀਤ, ਤੈਨੂੰ ਬਥੇਰਾ ਸਮਝਾਇਆ ਸੀਗਾ, ਜੇ ਉਸ ਵੇਲੇ ਸਮਝ ਜਾਂਦੀ ਤੇ ਆਹ ਦਿਨ ਨਾ ਦੇਖਣਾ ਪੈਂਦਾ।
ਬਸ ਮੰਮੀ, ਹੁਣ ਤਾਂ ਨਾ ਮੈਨੂੰ ਵੀਰੇ ਦੀ ਤੇ ਭਾਬੀ ਦੀ ਉਡੀਕ ਆ, ਉਹ ਆ ਜਾਣ, ਉਹਨਾਂ ਨਾਲ ਬੈਠ ਕੇ ਗੱਲ ਹੋ ਜੇ ਕਿ ਉਹਨਾਂ ਨੇ ਮੈਨੂੰ ਮਾਫ ਕਰਤਾ, ਫਿਰ ਮੈਨੂੰ ਤਸੱਲੀ ਹੋ ਜੂਗੀ।
ਲਵਪ੍ਰੀਤ ਦੀਦੀ।
ਲਵਪ੍ਰੀਤ ਦੀਦੀ, ਕਾਫੀ ਟਾਈਮ ਲਾਤਾ ਪੇਕਿਆ ਘਰ ਵਾਪਸ ਮੁੜਨ ਨੂੰ।
ਭਾਬੀ, ਤੁਸੀਂ ਤਾਂ ਪੇਕੇ ਗਏ ਹੋਏ ਸੀਗੇ, ਫਿਰ ਯਕਦਮ ਇੱਥੇ ਕਿੱਦਾਂ? ਨਾਲੇ ਆਂਦੇ ਹੀ ਇੰਨੀ ਘੁੱਟ ਕੇ ਜੱਫੀ, ਐਵੇਂ ਲੱਗਦਾ ਪਿਆ ਜਿਵੇਂ ਨਾ ਨਨਾਣ ਨੂੰ ਮਿਲਣ ਲਈ ਤਰਸੇ ਹੋਵੋ।
ਲਵਪ੍ਰੀਤ, ਮੈਂ ਫੋਨ ਕੀਤਾ ਸੀਗਾ ਤੇਰੇ ਭਰਾ ਨੂੰ ਵੀ ਤੇ ਤੇਰੀ ਭਰਜਾਈ ਨੂੰ ਵੀ, ਤੇ ਭਰਾ ਨੇ ਤੇ ਤੇਰੇ ਦੇਰ ਨਾਲ ਆਣਾ ਕੰਮ ਤੋਂ, ਤੇ ਤੇਰੀ ਭਰਜਾਈ ਆ ਗਈ ਹੈ। ਮੈਂ ਕਿਹਾ ਆ ਕੇ ਮਿਲ ਲੈ, ਲਵਪ੍ਰੀਤ ਆਈ ਹੋਈ ਹੈ।
ਮੰਮੀ, ਆ ਤੇ ਤੁਸੀਂ ਬਹੁਤ ਹੀ ਵਧੀਆ ਕੀਤਾ ਜਿਹੜਾ ਤੁਸੀਂ ਭਾਬੀ ਨੂੰ ਬੁਲਾ ਲਿਆ। ਹੁਣ ਤੁਸੀਂ ਏਦਾਂ ਕਰੋ, ਸਾਡੇ ਦੋਨਾਂ ਵਾਸਤੇ ਜਾ ਕੇ ਨਾ ਚਾਹ ਤੇ ਪਾਣੀ ਲੈ ਕੇ ਆਓ, ਅਸੀਂ ਬੈਠ ਕੇ ਗੱਲਾਂ ਕਰਦੀਆਂ।
ਦੀਦੀ, ਇੱਥੇ ਹੀ ਆ ਮੈਂ, ਕੀ ਹੋ ਗਿਆ? ਹੁਣ ਬੜਾ ਪਿਆਰ ਜਤਾ ਰਹੇ ਹੋ, ਇੰਨਾ ਟਾਈਮ ਹੋ ਗਿਆ, ਉਦੋਂ ਭਰਾ ਭਰਜਾਈ ਦੀ ਯਾਦ ਨਹੀਂ ਆਈ?
ਪਹਿਲੀ ਗੱਲ ਤੇ ਗੁਰਲੀਨ, ਜਦੋਂ ਵੀ ਆਪਾਂ ਕਿਸੇ ਨੂੰ ਬਹੁਤੇ ਟਾਈਮ ਬਾਅਦ ਮਿਲਦੇ ਆ ਨਾ, ਉਹਦੇ ਤੇ ਆਪਾਂ ਨੂੰ ਪਿਆਰ ਬਹੁਤ ਆਉਂਦਾ। ਨਾਲੇ ਮੇਰੇ ਕੱਲਾ ਕੱਲਾ ਤੇ ਭਰਾ ਭਰਜਾਈ ਨੇ, ਹੁਣ ਮੈਂ ਇਹਨਾਂ ਨੂੰ ਥੋੜ੍ਹੀ ਨਾ ਛੱਡ ਸਕਦੀ ਆ। ਬਾਕੀ ਜੇ ਦੇਖਿਆ ਜਾਵੇ, ਮੈਂ ਨਾ ਰਾਹ ਭਟਕੀ ਹੋਈ ਸੀ, ਹੁਣ ਟਾਈਮ ਤੇ ਲੱਗਦਾ ਹੀ ਆ ਨਾ ਸਹੀ ਰਾਹ ਤੇ ਆਉਣ ਲਈ।
ਪਰ ਸੋਰੀ ਟੂ ਸੇ ਦੀਦੀ, ਰਾਹ ਭਟਕਣਾ ਕੋਈ ਹੋਰ ਗੱਲ ਹੁੰਦੀ ਹੈ ਤੇ ਕਿਸੇ ਦਾ ਘਰ ਖਰਾਬ ਕਰਨਾ ਉਹ ਕੁਝ ਹੋਰ ਹੁੰਦਾ ਵਾ। ਤੁਸੀਂ ਕਿਸੇ ਦਾ ਘਰ ਖਰਾਬ ਕੀਤਾ ਵਾ ਦੀਦੀ।
ਮੰਮੀ, ਤੁਸੀਂ ਨਾ ਅੰਦਰ ਜਾਓ, ਜੇ ਭਾਬੀ ਹੁਣ ਮੈਨੂੰ ਕੁਝ ਕਹਿੰਦੇ ਵੀ ਪਏ ਨੇ ਨਾ, ਤੇ ਮੇਰੇ ਚੰਗੇ ਵਾਸਤੇ ਕਹਿੰਦੇ ਪਏ ਆ।
ਦੀਦੀ, ਮੈਂ ਤਾਂ ਕਈ ਵਾਰੀ ਮੰਮੀ ਨੂੰ ਕਿਹਾ ਮੈਨੂੰ ਦੀਦੀ ਦੇ ਸਹੁਰੇ ਲੈ ਕੇ ਚੱਲੋ, ਮੈਂ ਦੀਦੀ ਨੂੰ ਸਮਝਾਉਂਦੀ ਹਾਂ, ਪਰ ਦੀਦੀ ਤੁਹਾਨੂੰ ਪਤਾ ਹੈ ਜਿਹੜਾ ਰਿਸ਼ਤੇ ਔਰ ਉਮਰ ਛੋਟਾ ਹੋਵੇ ਉਹਦੀ ਕੋਈ ਨਹੀਂ ਸੁਣਦਾ। ਦੀਦੀ, ਮੈਂ ਰਿਸ਼ਤੇ 'ਚ ਵੀ ਛੋਟੀ ਹਾਂ ਤੇ ਉਮਰ 'ਚ ਵੀ ਛੋਟੀ ਹਾਂ, ਇਹ ਸੋਚ ਕੇ ਮੈਂ ਚੁੱਪ ਹੋ ਜਾਂਦੀ ਸੀ।
ਨਹੀਂ ਗੁਰਲੀਨ, ਇੱਥੇ ਨਾ ਤੂੰ ਗਲਤ ਆ। ਕੋਈ ਪਤਾ ਨਹੀਂ ਹੁੰਦਾ, ਜਦੋਂ ਵੱਡਾ ਬੰਦਾ ਰਾਹ ਭਟਕਿਆ ਹੋਵੇ, ਉਦੋਂ ਛੋਟਾ ਬੰਦਾ ਹੀ ਆਣ ਕੇ ਨਾ ਉਹਨੂੰ ਲਾਈਨ ਤੇ ਲੈ ਆਉਂਦਾ। ਖਰੇ ਤੂੰ ਮੇਰੇ ਸਹੁਰੇ ਆ ਜਾਂਦੀ ਤੇ ਆਹ ਦਿਨ ਹੀ ਨਾ ਦੇਖਣਾ ਪੈਂਦਾ ਮੈਨੂੰ।
ਦੀਦੀ, ਤੁਹਾਨੂੰ ਪਤਾ ਹੈ ਜੋ ਕੁ ਤੁਸੀਂ ਆਪਣੇ ਸਹੁਰੇ ਘਰ ਕਰਦੇ ਪਏ ਸੀ, ਉਹਦੇ ਨਾਲ ਸਿਰਫ ਤੁਹਾਡਾ ਸਹੁਰਾ ਘਰ ਨਹੀਂ, ਤੁਹਾਡਾ ਪੇਕਾ ਘਰ ਵੀ ਬਿਖਰਿਆ ਪਿਆ ਸੀ।
ਹੈਂ, ਕਿੱਦਾਂ ਗੁਰਲੀਨ, ਕੀ ਕਹਿੰਦੇ ਪਏ ਹੋ? ਸਮਝੀ ਨਹੀਂ ਮੈਂ।
ਤੁਹਾਨੂੰ ਯਾਦ ਹੈ ਲਾਸਟ ਟਾਈਮ ਮੰਮੀ ਜਦੋਂ ਤੁਹਾਡੇ ਸਹੁਰੇ ਘਰ ਗਏ ਸੀ ਤੇ ਤੁਹਾਨੂੰ ਕਹਿ ਕੇ ਆਏ ਸੀ ਘਰ ਨੂੰ ਘਰ ਕਰ ਲੈ, ਨਹੀਂ ਤਾਂ ਮੈਂ ਤੈਨੂੰ ਬੇਦਖਲ ਕਰ ਦੇਣਾ ਵਾ।
ਹਾਂ ਗੁਰਲੀਨ, ਮੈਨੂੰ ਯਾਦ ਆ, ਪਰ ਹੋਇਆ ਕੀ ਆ?
ਦੀਦੀ, ਉਸ ਤੋਂ ਬਾਅਦ ਮੰਮੀ ਘਰੇ ਆ ਕੇ ਕਿੰਨਾ ਰੋਏ ਨੇ ਇਹ ਮੈਨੂੰ ਪਤਾ, ਤੁਹਾਡੇ ਭਰਾ ਨੂੰ ਵੀ ਨਹੀਂ ਪਤਾ, ਔਰ ਮੈਂ ਮੰਮੀ ਨੂੰ ਕਿੱਦਾਂ ਸਾਂਭਿਆ ਇਹ ਮੈਂ ਜਾਣਦੀ ਹਾਂ। ਦਿਨ ਰਾਤ ਤੁਹਾਡਾ ਭਰਾ ਨਾ ਤੁਹਾਡੀ ਮੰਮੀ ਨਾਲ ਲੜਦਾ ਸੀ ਕਿ ਕੁੜੀ ਨੂੰ ਕਹਿ ਸਹੀ ਰਾਹ ਪੈ ਜਾ, ਕਿਸੇ ਦਾ ਘਰ ਖਰਾਬ ਨਾ ਕਰ। ਕਈ ਕਈ ਵਾਰ ਮਾਂ ਪੁੱਤਾਂ ਨੇ ਦੋ ਦੋ ਦਿਨ ਰੋਟੀ ਵੀ ਨਹੀਂ ਖਾਧੀ ਤੁਹਾਡੀ ਟੈਨਸ਼ਨ ਨਾਲ।
ਤੁਹਾਨੂੰ ਵੀ ਪਤਾ ਹੈ, ਪੂਰੇ ਮਹੱਲੇ ਵਿੱਚ ਕਿਸੇ ਨੂੰ ਵੀ ਕੋਈ ਲੋੜ ਪੈ ਜੇ ਤੁਹਾਡਾ ਭਰਾ ਖੜਾ ਹੁੰਦਾ, ਤੇ ਉਹ ਆਪਣੀ ਭੈਣ ਨੂੰ ਗਲਤ ਹੁੰਦੇ ਕਿਵੇਂ ਦੇਖ ਸਕਦਾ ਵਾ?
ਦੇਖ ਲੈ ਗੁਰਲੀਨ, ਪੇਕੇ ਘਰ ਦਾ ਨਾ ਕਿੰਨਾ ਜਿਗਰਾ ਹੁੰਦਾ ਵਾ। ਸਹੁਰੇ ਘਰ ਧੀ ਜਿੰਨੀ ਮਰਜ਼ੀ ਗਲਤੀਆਂ ਕਰ ਲਵੇ, ਪਰ ਭੁਗਤਣੀਆਂ ਨਾ ਪੇਕਿਆਂ ਨੂੰ ਹੀ ਪੈਂਦੀਆਂ।
ਦੀਦੀ, ਤੁਹਾਨੂੰ ਪਤਾ ਹੈ, ਜਦੋਂ ਮੰਮੀ ਤੇ ਤੁਹਾਡੇ ਭਰਾ ਨੇ ਤੁਹਾਡਾ ਨੰਬਰ ਬਲੌਕ ਕੀਤਾ ਸੀ ਨਾ, ਤੇ ਮੇਰਾ ਫੋਨ ਚੱਕ ਚੱਕ ਕੇ ਦੇਖਦੇ ਸੀ ਕਿ ਧੀ ਦਾ ਕੋਈ ਫੋਨ ਜਾਂ ਮੈਸੇਜ ਤਾਂ ਨਹੀਂ ਆਇਆ।
ਮੇਰੇ ਕਰਮਾਂ ਦੀ ਸਜ਼ਾ ਨਾ ਮੇਰੇ ਬੱਚੇ ਨੂੰ, ਮੇਰੇ ਘਰ ਵਾਲੇ ਨੂੰ ਤੇ ਮਿਲੀ ਆ, ਨਾਲ ਦੀ ਨਾਲ ਨਾ ਮੇਰੇ ਪੇਕਿਆਂ ਨੂੰ ਵੀ ਮਿਲੀ ਆ। ਜਦੋਂ ਸਹੁਰੇ ਘਰ ਧੀ ਇੱਦਾਂ ਦੀਆਂ ਹਰਕਤਾਂ ਕਰੇ ਤੇ ਪੇਕਾ ਜਾ ਕੇ ਸਮਝਾਵੇ ਤੇ ਤਾਂ ਵੀ ਨਾ ਨਾ ਸਮਝੇ, ਉਦੋਂ ਤੇ ਫਿਰ ਪੇਕਿਆਂ ਦੇ ਮੂੰਹੋਂ ਨਾ ਇੱਕੋ ਹੀ ਗੱਲ ਨਿਕਲਦੀ ਆ, ਜਾਂ ਤੇ ਜੰਮਦੀ ਨਾ ਤੇ ਜਾਂ ਫਿਰ ਜੰਮਦੀ ਮਰ ਜਾਂਦੀ।
ਦੀਦੀ, ਉਹ ਪੇਕਾ ਘਰ ਵੀ ਕਿੰਨਾ ਔਖਾ ਹੁੰਦਾ ਹੋਊਗਾ, ਜਿਹੜਾ ਧੀ ਨੂੰ ਜੰਮ ਕੇ, ਪਾਲ ਪੋਸ ਕੇ, ਵਿਆਹ ਕਰਕੇ ਤੋਰ ਦਿੰਦਾ ਹੈ ਤੇ ਲਾਸਟ ਵਿੱਚ ਆ ਕਹਿ ਦਿੰਦਾ ਹੈ, ਜਾਂ ਤਾਂ ਹੁੰਦੀ ਨਾ ਜਾਂ ਹੁੰਦੀ ਮਰ ਜਾਂਦੀ। ਦੀਦੀ, ਜੇ ਤੁਸੀਂ ਐਵੇਂ ਦੀ ਇੱਕ ਦੋ ਹੋਰ ਹਰਕਤਾਂ ਕਰ ਦਿੰਦੇ ਤੇ ਤੁਹਾਡੇ ਪੇਕਿਆਂ ਦੇ ਮੂੰਹੋਂ ਵੀ ਇਹ ਗੱਲ ਨਿਕਲਣ ਹੀ ਵਾਲੀ ਸੀ। ਜਿਹੜੇ ਭਰਾ ਨੂੰ ਆਪਣੇ ਭੈਣ ਦੇ ਆਏ ਦਾ ਇੰਨਾ ਚਾਅ ਹੋਵੇ ਤੇ ਉਹਦੀ ਭੈਣ ਐਵੇਂ ਦੀਆਂ ਹਰਕਤਾਂ ਕਰੇ ਤੇ ਉਹਦਾ ਭਰਾ ਕਿਵੇਂ ਘੁੱਟ-ਘੁੱਟ ਕੇ ਰਹਿ ਰਿਹਾ, ਉਹ ਕਦੀ ਗੱਲ ਸੋਚੀ ਹੈ?
ਮੰਮੀ ਨਾਲ ਤੇ ਮੈਂ ਗੱਲ ਕਰ ਲਈ ਤੇ ਮੰਮੀ ਨੇ ਮੈਨੂੰ ਮਾਫ ਕਰ ਵੀ ਦਿੱਤਾ। ਹੁਣ ਤੇ ਨਾ ਮੈਨੂੰ ਵੀਰੇ ਦੀ ਉਡੀਕ ਆ ਕਿ ਵੀਰਾ ਆ ਜਾਵੇ ਤੇ ਮੈਂ ਮਾਫੀ ਮੰਗ ਲਾਂ। ਜੇ ਮੈਨੂੰ ਨਹੀਂ ਵੀ ਮਾਫ ਕਰੂਗਾ, ਉਹਦੇ ਤੇ ਮੈਂ ਪੈਰੀ ਡਿੱਗ ਕੇ ਵੀ ਮਾਫੀ ਮੰਗ ਲਾਂਗੀ। ਪਰ ਭਾਬੀ, ਮੈਨੂੰ ਨਾ ਇੱਕ ਗੱਲ ਅੰਦਰੋਂ ਅੰਦਰੀ ਖਾਈ ਜਾਂਦੀ ਆ, ਮੈਂ ਇੰਨਾ ਕੁਝ ਆਪਣੇ ਸਹੁਰੇ ਘਰ ਕੀਤਾ, ਤੂੰ ਕਦੇ ਆਪਣੇ ਪੇਕੇ ਗੱਲ ਨਹੀਂ ਕੀਤੀ?
ਦੀਦੀ, ਮੇਰਾ ਘਰ ਇਹ ਹੈ, ਉਹ ਨਹੀਂ, ਤੇ ਇੱਥੇ ਮੇਰੀ ਸੱਸ ਨਹੀਂ, ਮੇਰੀ ਮਾਂ ਹੈ, ਤੇ ਮੈਂ ਆਪਣੇ ਘਰ ਦੀਆਂ ਗੱਲਾਂ ਬਾਹਰ ਕਿਉਂ ਕਰਾਂ?